ਰਾਜਾ ਰਾਣੀ ਪ੍ਰਿੰਟ ਦੇਖ ਲਓ ਭਾਜੀ, ਕਿੰਨੇ ਸ਼ਾਨਦਾਰ ਸੂਟ, ਕਿੰਨੇ ਚਾਹੀਦੇ ਆ ਭਾਜੀ? ਵੈਲਵਟ ਦੇ ਸੂਟ 200 200 ਰੁਪਏ ਕਰਤੇ। ਆਹ ਲਓ,
ਬਾਜ਼ਾਰ 'ਚ 1000 ਰੁਪਏ ਦੇ ਚਾਰ ਸੂਟ ਦੇ ਰਹੇ ਆ, ਇਹ ਬ੍ਰਾਂਡਡ ਪੀਸ ਹੈਗੇ ਆ, ਗਰਮ ਪੀਸ ਲੈ ਜਾਓ 250-250 ਦੇ ਵਿੱਚ
ਆਹ ਦੇ ਵੱਡੀ ਸੇਲ, ਵੱਡਾ ਧਮਾਕਾ ਭਾਜੀ। ਆਹ ਦੇਖੋ ਪੀਸ ਪਿਓਰ ਬਰਬਰੀ ਦਾ, ਫੁੱਲ ਦੁਪੱਟੇ ਦੇ ਨਾਲ, ਇੱਕ ਤੋਂ ਇੱਕ ਚਾਟ, ਵੱਡਾ ਫੇਰਾ।
ਜੀ। ਹਾਂਜੀ,
ਕਿੰਨੇ ਚਾਹੀਦੇ? 500-500 ਰੁਪਏ ਕਰਤੇ ਭਾਜੀ।
1500-1500 ਰੁਪਏ ਦਾ ਸੂਟ ਬਾਜ਼ਾਰ 'ਚ।
ਚੱਕੋ ਭਾਜੀ, 600 ਰੁਪਏ ਕਰਤਾ ਬਾਬੇ ਦੀ ਹੱਟੀ।
ਲਓ।
ਜੇ ਪੈਸੇ ਹੈਗੇ ਤਾਂ ਵੀ ਠੀਕ ਹੈ, ਜੇ ਨਹੀਂ ਪੈਸੇ ਹੈਗੇ ਬੇਫਿਕਰ ਹੋ ਜਾਓ, ਬਾਬੇ ਦੇ ਆ ਜਾਓ, ਕਪੜਾ ਕਿਸ਼ਤਾਂ ਤੇ ਦੇ ਦਾਂਗੇ ਭਾਜੀ। ਕਲਾਸ ਪੀਸ, ਚੀਜ਼ਾਂ ਦੇਖ ਲਓ, ਮਸਲੀਨ ਦੇ ਦੁਪੱਟੇ ਆਣਗੇ, ਰੰਗ ਚਾਰ ਚਾਰ ਆਣਗੇ, ਡਿਜ਼ਾਈਨਰ ਪੀਸ। 600 ਦੇ 50 ਰੁਪਏ ਦਾ ਸੂਟ ਕਰਤਾ ਭਾਜੀ। ਆ ਚੀਜ਼ਾਂ ਦੇਖੋ ਭਾਜੀ, ਬ੍ਰਾਂਡ, ਠੀਕ ਹੈ ਜੀ।
ਹਾਂਜੀ
ਆ ਸ਼ਰਟ ਦੇ ਫਰੰਟ ਮਿਲਦੇ ਬਾਜ਼ਾਰਾਂ 'ਚ, ਕੱਲੇ ਫਰੰਟ ਕੱਢੇ ਹੋਏ, ਇੱਧਰ ਬੈਕ ਵੀ ਕੱਢੀ ਹੋਈ ਆ, ਫੁੱਲ ਕਢਾਈ ਦੇ ਨਾਲ ਪੀਸ।
ਹਾਂਜੀ ਜੀ।
550 ਰੁਪਏ ਦਾ ਸੂਟ, 1500-1500, 2-2000 ਵਾਲਾ ਸੂਟ, ਵੱਡਾ ਫੇਰਾ ਕਰਤਾ ਭਾਜੀ, 800 ਰੁਪਏ ਕਰਤਾ ਜੀ।
ਹਾਂਜੀ, ਲਓ ਤਾਂ।
ਆਹ ਦੇਖੋ ਸੂਟ ਬਣਿਆ ਹੋਇਆ, ਕੰਮ ਦੇਖ ਲਓ, 1995, 1895, ਐਦਾਂ ਚੱਲਦਾ ਬਾਜ਼ਾਰ ਦਾ ਰੇਟ।
ਹਾਂਜੀ, 2195,
ਇੱਥੇ ਪੀਸ ਪੈਣਾ 700 ਰੁਪਏ ਦਾ। ਗਲਾਸ ਦੇ ਸੂਟ, ਕੁਆਲਿਟੀਆਂ ਦੇਖੋ, ਡਿਜ਼ਾਈਨਿੰਗਾਂ ਦੇਖੋ, ਸੁਪਰ ਨਾਲ ਉੱਪਰ ਦੇ ਆਰਟੀਕਲ ਹੈ। ਤੱਕੋ ਭਾਜੀ, 800 ਰੁਪਏ।
800 ਰੁਪਏ।
ਕੋਡ ਤੋੜਤਾ ਰੇਟਾਂ ਦਾ, ਪਰ ਕੋਡ। ਔਰਗੈਂਜ਼ਾ ਦਾ ਸੂਟ ਭਾਜੀ ਆਹ ਦੇਖੋ, 650 ਰੁਪਏ ਸੂਟ ਕਰਤਾ ਹੈ, ਫੁੱਲ ਹੈਵੀ ਹੈਂਡ ਵਰਕ ਦੇ ਨਾਲ, ਹੈਵੀ ਕੁਆਲਿਟੀ ਦੇ ਨਾਲ ਹੈਂਡ ਵਰਕ ਕੀਤੇ ਹੋਏ ਸੂਟ।
ਹਾਂਜੀ
700-700 ਰੁਪਏ ਕਰਤੇ ਭਾਜੀ, 700-700 ਇਹੀ 25। ਆਹ ਦੇਖੋ ਭਾਜੀ ਪੀਸ, ਇਹਨੂੰ ਕਹਿੰਦੇ ਭਾਜੀ ਦੁਪੱਟੇ। ਆਹ ਦੇਖੋ, ਆ ਸਾਈਜ਼ ਦੇਖੋ ਤੇ ਕੰਮ ਦੇਖੋ, ਨੇੜੇ ਕਰਕੇ ਦੇਖਾ, ਫੋਰ ਸਾਈਡ।
ਹਾਂਜੀ, ਖੁੱਲੇ ਡੁੱਲੇ ਦੁਪੱਟੇ। ਹਾਂਜੀ,
ਭਾਜੀ 15,000 ਦਾ ਪੀਸ ਹੈ, ਇੱਥੇ 8500 ਆ, ਇੱਕ ਤੋਂ ਇੱਕ।
8-8000 ਰੁਪਇਆ, 9-9000 ਰੁਪਇਆ ਇੱਕ ਸੂਟ ਪਿੱਛੇ ਘੱਟ ਆ, ਦੇਖੋ ਇੱਕ ਸੂਟ ਪਿੱਛੇ।
ਆਹ ਦੇਖੋ ਭਾਜੀ, ਮੈਂ ਚੈਲੰਜ ਕਰ ਰਿਹਾ, ਪੀਸ ਦੇਖੋ, ਲੁੱਕ ਦੇਖੋ।
ਹਾਂਜੀ
ਆਹ ਲੋ ਭਾਜੀ, 5500 ਰੁਪਏ ਦੇ ਵਿੱਚ ਜਿੱਥੇ ਮਰਜ਼ੀ ਤੁਸੀਂ ਰੇਟ ਟਰਾਈ ਕਰਾ ਲਓ। ਆ ਜਿਹੜੇ ਸੌਦੇ ਖੋਲ ਰਹੇ ਆ ਨਾ ਭਾਜੀ, ਰੇਟਾਂ ਨੂੰ ਦੰਦਲ ਪਾਉਣ ਵਾਲੇ ਖੋਲ ਰਹੇ ਆ।
ਹਾਂਜੀ ਹਾਂ
ਆਹ ਦੇਖੋ ਪਿਓਰ ਕਰੇਪ ਦੀ ਸਲਵਾਰ ਵਰਕ। ਆਹ ਲੋ ਭਾਜੀ, 2500 ਰੁਪਏ ਦਾ ਸੂਟ। ਆਹ ਕੰਮ ਦੇਖੋ ਕੀਤਾ ਹੋਇਆ, ਆਹ ਦੇਖੋ ਦੁਪੱਟਾ ਨਾਲ ਭਾਜੀ 8000 ਤੋਂ ਸੂਟ ਸਟਾਰਟ ਹੁੰਦਾ।
ਹਾਂਜੀ ਜੀ।
ਆਹ ਲੋ ਚੱਕੋ 5300 ਰੁਪਏ ਚ, ਓਪਨ ਰੇਟ ਦਾ ਚੈਲੰਜ, ਓਪਨ ਧਮਾਕਾ।
ਚਲੋ ਜੀ, ਅੱਜ ਸਵੇਰ ਦੇ 8 ਵੱਜ ਚੁੱਕੇ ਆ ਤੇ ਬਾਬੇ ਦੀ ਹੱਟੀ ਤੇ ਪਹੁੰਚ ਗਏ ਆ। ਸਵੇਰੇ 8 ਵਜੇ ਦੁਕਾਨ ਖੁੱਲ ਗਈ ਆ, ਪਰ ਅੱਜ ਕੀ ਕੀ ਆਫਰਾਂ, ਕਿਉਂਕਿ ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਤਾਂ ਬਹੁਤ ਵੱਡੇ ਫਾਇਦੇ ਇੱਥੇ ਹੁੰਦੇ ਆ। ਨਵਾਂ ਕੰਮ ਕਰਨ ਵਾਲੇ ਵੀ ਆ ਰਹੇ ਆ, ਰੀਸੇਲਰ, ਦੁਕਾਨਦਾਰ ਤੇ ਜਿਹਨੇ ਵਿਆਹ ਸ਼ਾਹੀ ਦਾਜ ਵਿੱਚ ਕੱਪੜਾ ਨਾ ਉਹ ਵੀ ਆ ਰਹੇ ਆ। ਅੱਛਾ, 8 ਵਜੇ ਦੁਕਾਨ ਖੋਲ ਦਿੰਦੇ ਹੋ ਸਵੇਰ ਨੂੰ?
ਬਿਲਕੁਲ ਭਾਜੀ, 8 ਵਜੇ ਦੁਕਾਨ ਖੋਲ ਦੇਣਾ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਜ਼ਿਲ੍ਹਾ ਜਲੰਧਰ ਬੱਸ ਸਟੈਂਡ ਬਿਲਕੁਲ ਸਾਹਮਣੇ ਬਾਬੇ ਦੀ ਹੱਟੀ ਤੇ ਵੱਡੇ ਫਾਇਦੇ ਹੋ ਰਹੇ ਆ। ਪਹਿਲਾਂ ਹੀ ਕਲੀਅਰ ਕਰ ਦਈਏ ਇੱਕ ਗੱਲ, ਜੇ ਪੈਸੇ ਹੈਗੇ ਤਾਂ ਵੀ ਠੀਕ ਹੈ, ਜੇ ਨਹੀਂ ਪੈਸੇ ਹੈਗੇ ਬੇਫਿਕਰ ਹੋ ਜਾਓ, ਬਾਬੇ ਦੇ ਆ ਜਾਓ, ਕਪੜਾ ਕਿਸ਼ਤਾਂ ਤੇ ਦੇ ਦਾਂਗੇ ਭਾਜੀ। 1 ਰੁਪਿਆ ਲਿਆਉਣ ਦੀ ਲੋੜ ਨਹੀਂ, ਪੈਸੇ ਸਾਲ 'ਚ ਦੇ ਜਾਣਾ, ਕੋਈ ਟੈਨਸ਼ਨ ਨਹੀਂ। ਫਿਰ ਵੱਡੀ ਗੱਲ, ਚਾਰ ਚਾਰ ਦੇ ਮੁੱਠੇ ਨਾ ਲਓ ਬਾਜ਼ਾਰਾਂ 'ਚੋਂ, ਹੋਲਸੇਲਰਾਂ ਕੋ। ਜਿਹੜੇ ਵਿਕ ਗਏ ਉਹ ਤੁਹਾਡੇ ਆ, ਜਿਹੜੇ ਨਾ ਵਿਕੇ ਉਹਨਾਂ ਨੇ ਵਾਪਸ ਨਹੀਂ ਲੈਣੇ, ਅਸੀਂ ਵਾਪਸ ਲੈਣੇ ਆ। 4 ਸੂਟ ਲੈ ਜਾਓ, ਬੈਗ ਬੰਡਲ ਲੈ ਜਾਓ, 40 ਸੂਟ ਲੈ ਜਾਓ, ਜਿੰਨਾ ਵਿਕ ਗਿਆ ਉਹ ਤੁਹਾਡਾ, ਜਿਹੜਾ ਨਾ ਵਿਕਿਆ ਉਹ ਸਾਡਾ ਭਾਜੀ।
ਜੇ ਕਿਸੇ ਨਵਾਂ ਕੰਮ ਸ਼ੁਰੂ ਕਰਨਾ ਕਿੰਨੇ ਪੈਸੇ ਚਾਹੀਦੇ ਆ?
ਭਾਜੀ ਪੈਸੇ ਚਾਹੀਦੇ ਨਹੀਂ, ਸਭ ਤੋਂ ਵੱਡੀ ਗੱਲ ਤਾਂ ਇਹ ਹੈ ਵੀ ਤੁਸੀਂ ਪੈਸੇ ਦੇਣੇ ਹੀ ਕਿਸ਼ਤਾਂ 'ਚ ਨੇ। ਬਾਕੀ ਤੁਸੀਂ ਕੱਪੜਾ ਜਿੰਨਾ ਮਰਜ਼ੀ ਲਓ, ਤੁਹਾਨੂੰ ਘਾਟਾ ਨਹੀਂ ਪੈਣ ਦਾਂਗੇ, ਨਾ ਵੀ ਕਿ ਵਾਪਸੀ ਲਾਂਗੇ। ਆ ਜਾਓ, ਤੁਹਾਨੂੰ ਪਹਿਲਾ ਰੇਟਾਂ ਦਾ ਪਹਿਲਾ ਧਮਾਕਾ ਦੇਣ ਜਾ ਰਿਹਾ, ਰਿਕਾਰਡ ਤੋੜ। ਆਹ ਲਓ ਭਾਜੀ, ਪਹਿਲਾ ਆਰਟੀਕਲ ਧਮਾਕੇਦਾਰ। ਆ ਦੇਖੋ ਪੀਸ, ਰਾਜਾ ਰਾਣੀ ਪ੍ਰਿੰਟ ਦੇਖ ਲਓ ਭਾਜੀ, ਕਿੰਨੇ ਸ਼ਾਨਦਾਰ ਸੂਟ। ਕਿੰਨੇ ਚਾਹੀਦੇ ਆ ਭਾਜੀ? ਵੈਲਵਟ ਦੇ ਸੂਟ 200 200 ਰੁਪਏ ਕਰਤੇ ਆ
ਇਹਦਾ ਬਾਜ਼ਾਰ ਦੇ ਵਿੱਚ ਕੋਈ 700 ਦਿੰਦਾ, ਕੋਈ 800 ਦਿੰਦਾ, ਪਰ ਬਾਬੇ ਦੇ ਤੇ ਆ ਜਾਓ, 200 ਰੁਪਏ ਦਾ ਸੂਟ।
ਭਾਜੀ, 200 ਰੁਪਏ ਦਾ ਸੂਟ ਕਰਤਾ। ਉਸ ਤੋਂ ਬਾਅਦ ਭਾਜੀ ਵੱਡਾ ਧਮਾਕਾ ਲੱਗਿਆ। ਐ ਲੋ, ਕੱਪੜੇ ਦੀ ਫੁੱਲ ਗਰੰਟੀ ਹੋਊਗੀ, ਪਿਓਰ ਸਪਨ ਭਾਜੀ, ਬੰਬਲਾ ਵਾਲਾ ਹੋਊਗਾ, ਸ਼ੋਲ ਨਾਲ ਰਾਜਾ ਰਾਣੀ ਦਾ ਸੂਟ, ਉਹ ਵੀ ਸ਼ੋਲ ਦੇ ਨਾਲ।
ਹਾਂਜੀ ਹਾਂਜੀ ਜੀ
ਵੱਡਾ ਫਾਇਦਾ, ਵੱਡਾ ਧਮਾਕਾ ਕਰਤਾ ਭਾਜੀ। ਆ ਦੇਖੋ, ਇਦਾਂ ਦੇ ਸ਼ੋਲ ਪਿਓਰ ਸਪਨ ਦੇ ਭਾਜੀ 250 ਰੁਪਏ ਸ਼ੋਲ ਸੂਟ ਕਰਤਾ।
ਜੀ। ਦੇਖੋ ਜੀ, ਆ ਵੀ ਚੈੱਕ ਕਰ ਲਓ, ਬਾਜ਼ਾਰ 'ਚ 1000 ਰੁਪਏ ਦੇ ਚਾਰ ਸੂਟ ਦੇ ਰਹੇ ਆ।
ਆਹ ਲਓ 250 ਰੁਪਏ।
ਇਹ ਬ੍ਰਾਂਡਡ ਪੀਸ ਹੈਗੇ ਆ, ਗਰਮ ਪੀਸ ਲੈ ਜਾਓ 250 250 ਦੇ ਵਿੱਚ
ਆਹ ਦੇ ਵੱਡੀ ਸੇਲ, ਵੱਡਾ ਧਮਾਕਾ ਭਾਜੀ, 1000 ਰੁਪਏ ਦੇ ਚਾਰ ਸੂਟ, ਨਾ ਵਿਕਿਆ ਕੱਪੜਾ ਵਾਪਸੀ, ਘਾਟਾ ਤੁਹਾਨੂੰ ਨਹੀਂ ਪੈਂਦਾ, ਇਹ ਗਰੰਟੀ ਮੇਰੀ।
ਚਾਰ।
ਆਹ ਲੋ ਪੀਸ ਇੱਕ ਤੋਂ ਇੱਕ। ਅੱਜ ਵੈਰਾਈਟੀਆਂ ਦਿਖਾਣੀਆਂ ਦਾਜਬਰੀ ਤੱਕ ਦੀਆਂ, ਪਰ ਚੀਜ਼ਾਂ ਆਪਾਂ ਭਾਜੀ 200 ਤੋਂ ਸਟਾਰਟ ਕਰਤੀਆਂ, ਪਰ ਐਂਡ ਤੱਕ ਵੀਡੀਓ ਦੇਖਣਾ।
ਹਾਂਜੀ
ਆਹ ਦੇਖੋ ਪੀਸ ਪਿਓਰ ਬਰਬਰੀ ਦਾ, ਰੰਗ ਡਿਜ਼ਾਈਨ ਦੇਖੋ ਤੁਸੀਂ ਭਾਜੀ, ਬਰਬਰੀ ਦਾ ਸੂਟ ਫੁੱਲ ਦੁਪੱਟੇ ਦੇ ਨਾਲ, ਇੱਕ ਤੋਂ ਇੱਕ ਚਾਰਟ, ਵੱਡਾ ਫੇਰਾ, ਵੱਡਾ ਧਮਾਕਾ।
ਜੀ ਹਾਂਜੀ
ਬਰਬਰੀ ਸੂਟ ਕਿੰਨੇ ਚਾਹੀਦੇ?
ਹਾਂਜੀ।
5-500 ਰੁਪਏ ਕਰਤੇ ਭਾਜੀ,
ਅੱਛਾ, ਬਰਬਰੀ ਸੂਟ ਹੀ 500-500 ਦੇ ਵਿੱਚ।
5-500 ਰੁਪਏ ਚ ਬ੍ਰਾਂਡਡ ਪੀਸ।
ਆਹ ਦੇਖੋ ਚੀਜ਼ਾਂ ਤੁਸੀਂ 500-500 ਰੁਪਏ 'ਚ ਲੈ ਜਾਓ, ਬਰਬਰੀ ਸੂਟ ਆ, ਰੰਗ ਡਿਜ਼ਾਈਨ ਵੱਖਰੇ, ਇੰਗਲਿਸ਼ ਕਲਰ ਉਹ ਵੀ।
ਆਹ ਦੇਖੋ ਪਿਓਰ ਗਲਾਸ ਦੇ ਸੂਟ, ਵੱਡੇ ਫਾਇਦੇ ਭਾਜੀ, ਵੱਡੇ ਫਾਇਦੇ।
1500-1500 ਰੁਪਏ ਦਾ ਸੂਟ ਬਾਜ਼ਾਰ 'ਚ।
ਚੱਕੋ ਭਾਜੀ, 600 ਰੁਪਏ ਕਰਤਾ ਬਾਬੇ ਦੀ ਹੱਟੀ ਨੇ।
ਲਓ, ਬਾਜ਼ਾਰ 'ਚ 1500 ਦਾ ਇੱਕ, ਇੱਥੇ ਤੁਸੀਂ ਲੈ ਜਾਓ 1200 ਦੇ ਦੋ, 600 ਰੁਪਏ ਦਾ ਸੂਟ ਆ। ਇਹੋ ਜਿਹੇ ਪੀਸ ਲੈਣੇ ਤੇ ਆ ਜਾਓ ਬਾਬੇ ਦੀ ਹੱਟੀ, ਬਹੁਤ ਵੱਡਾ ਫਾਇਦਾ, ਬੱਸ ਅੱਡੇ ਦੇ ਸਾਹਮਣੇ।
ਆਹ ਦੇਖੋ ਭਾਜੀ ਸੂਟ ਤੁਸੀਂ, ਕਲਾਸ ਪੀਸ, ਚੀਜ਼ਾਂ ਦੇਖ ਲਓ, ਮਸਲੀਨ ਦੇ ਦੁਪੱਟੇ ਆਣਗੇ, ਰੰਗ ਚਾਰ ਚਾਰ ਆਣਗੇ, ਡਿਜ਼ਾਈਨਰ ਪੀਸ, 600 ਦੇ 50 ਰੁਪਏ ਦਾ ਸੂਟ ਕਰਤਾ ਭਾਜੀ।
650 ਰੁਪਏ ਦਾ ਸੂਟ।
ਇੱਕ ਤੋਂ ਇੱਕ ਆਰਟੀਕਲ ਆਏਗਾ, ਇੱਕ ਤੋਂ ਇੱਕ ਧਮਾਕਾ ਆਏਗਾ। ਸਭ ਤੋਂ ਵੱਡਾ ਫਾਇਦਾ, ਕੱਪੜਾ ਨਾ ਵੀ ਗਿਆ ਵਾਪਸੀ, ਤੇ ਕੱਪੜਾ ਵੀ ਲੈ ਜਾਓ ਕਿਸ਼ਤਾਂ ਦੇ।
ਹਾਂਜੀ
ਆਹ ਦੇਖੋ, ਆਹ ਚੀਜ਼ਾਂ ਦੇਖੋ ਭਾਜੀ, ਬ੍ਰਾਂਡ, ਠੀਕ ਹੈ ਜੀ।
ਹਾਂਜੀ
ਇਹ ਸ਼ਰਟ ਦੇ ਫਰੰਟ ਮਿਲਦੇ ਬਾਜ਼ਾਰਾਂ 'ਚ, ਕੱਲੇ ਫਰੰਟ ਕੱਢੇ ਹੋਏ, ਇੱਧਰ ਬੈਕ ਵੀ ਕੱਢੀ ਹੋਈ ਆ, ਫੁੱਲ ਕਢਾਈ ਦੇ ਨਾਲ ਪੀਸ, ਦੁਪੱਟਾ ਨਾਲ, ਰੰਗ ਪੰਜ ਮਿਲਣਗੇ ਭਾਜੀ।
ਹਾਂਜੀ ਜੀ। 1800 ਕੋ 2000?
ਵੱਡਾ ਫਾਇਦਾ, ਰੰਗ ਦੇਖੋ ਤੁਸੀਂ, ਧਮਾਕਾ ਕਰਤਾ ਭਾਜੀ, 550 ਰੁਪਏ ਦਾ ਸੂਟ।
ਦੇਖੋ, ਇਹ ਸੂਟ 1500, 1700, 1800, ਇੱਥੇ 550 ਦਾ ਸੂਟ, 1100 ਦੇ ਦੋ ਸੂਟ ਦੇਣੇ ਆ। ਰੰਗ ਡਿਜ਼ਾਈਨ ਬਹੁਤ ਆ, ਛੇਤੀ ਆ ਜਾਓ, ਲੁੱਟਾਂ ਨਾ ਕਰਾਓ ਬਾਬੇ ਦੀ ਹੱਟੀ ਤੇ। ਵਿਆਹ ਸ਼ਾਦੀ ਦਾ ਕੱਪੜਾ, ਦਾਜ ਵੀਰਾ, ਸਾਰਿਆਂ ਦੇ ਵੱਡੇ ਫਾਇਦੇ ਕਰਨੇ ਆ।
ਆਹ ਦੇਖੋ ਭਾਜੀ, ਪਿਓਰ ਹੈਵੀ ਹੈਂਡ ਵਰਕ ਦੇ ਸੂਟ, ਪਿਓਰ ਗਲਾਸ ਦੇ ਉੱਪਰ ਭਾਜੀ, ਦੁਪੱਟੇ ਵੀ ਨਾਲ ਨਾ ਵਰਕ ਦੇ, ਫੁੱਲ ਪਿਓਰ ਚ ਵਿਦ ਕਢਾਈਆਂ ਆ ਰਹੇ ਨੇ।
ਹਾਂਜੀ
ਐਦਾਂ ਦੇ ਪੀਸ ਆ ਰਹੇ ਕਢਾਈਆਂ ਕੱਢੇ ਹੋਏ।
ਹਾਂਜੀ, ਦੁਪੱਟਾ ਵੀ ਪੂਰਾ ਹੈਵੀ
ਹਾਂਜੀ, ਰੰਗ ਬਾ ਕਮਾਲ ਤੋਹਫੇ, 15-1500, 2-2000 ਵਾਲਾ ਸੂਟ, ਵੱਡਾ ਫਾਇਦਾ ਕਰਤਾ ਭਾਜੀ, 800 ਰੁਪਏ ਕਰਤਾ ਜੀ।
ਜੀ। ਹਾਂਜੀ, ਲਓ ਤਾਂ ਜਿਹੜਾ ਬਾਜ਼ਾਰ 'ਚ ਆਉਂਗੇ ਤੇ 1500 ਦਾ ਮਿਲਣਾ, ਬਾਬੇ ਦੀ ਹੱਟੀ ਤੇ ਆਉਂਗੇ ਤੇ 800 'ਚ ਮਿਲਣਾ, ਇਹ ਗੱਲ ਪੱਕੀ ਆ। 50,000 ਵਾਲਾ ਕੱਪੜਾ ਇੱਥੋਂ 20,000 ਰੁਪਏ 'ਚ ਦੇਵਾਂਗੇ।
ਆਹ ਦੇਖੋ ਪੀਸ, ਬਹੁਤ ਹੀ ਸ਼ਾਨਦਾਰ ਕਮਾਲ ਤੋਹਫੇ ਭਾਜੀ, ਆ ਦੇਖ ਲਓ।
ਹਾਂਜੀ,
ਇਹ ਆ ਲਓ ਜੀ, ਇੱਕ ਤੋਂ ਇੱਕ ਰੰਗ, ਇੱਕ ਤੋਂ ਇੱਕ ਡਿਜ਼ਾਈਨ, ਇੱਕ ਤੋਂ ਇੱਕ ਧਮਾਕਾ। 800 ਰੁਪਏ ਦਾ ਸੂਟ ਕਰਤਾ।
800 ਰੁਪਏ ਜੇ ਵੀ ਦੇਤਾ।
ਇੱਕ ਤੋਂ ਇੱਕ ਕਲਾਸ ਪੀਸ ਆਣਗੇ ਜੀ। ਚੀਜ਼ਾਂ ਦੇਖ ਲਓ ਨਵੀਆਂ ਨਵੀਆਂ, ਵੱਡੇ ਫਾਇਦੇ, ਵੱਡੇ ਧਮਾਕੇ। ਆਹ ਦੇਖੋ ਪੀਸ, ਆਹ ਦੇਖੋ ਸੂਟ ਬਣਿਆ ਹੋਇਆ, ਕੰਮ ਦੇਖ ਲਓ।
ਹਾਂਜੀ,
1995, 1895 ਐਦਾਂ ਚੱਲਦਾ ਬਾਜ਼ਾਰ ਦਾ ਰੇਟ।
2195।
ਇੱਥੇ ਪੀਸ ਪੈਣਾ 700 ਰੁਪਏ ਦਾ, ਚੈਲੰਜ ਆ ਰੇਟ ਦਾ।
ਦੇਖੋ, ਨਾਲੇ ਇੰਗਲਿਸ਼ ਪੀਸ ਆ ਜਿਹੜੇ ਅੱਜ ਕੱਲ੍ਹ ਸ਼ਹਿਰੀ ਲੋਕ ਪਸੰਦ ਕਰਦੇ ਆ। ਬਾਬੇ ਦੇ ਅੱਡੇ ਤੇ ਚਾਹੇ ਪਿੰਡਾਂ ਵਾਲੇ ਗਾਹਕ ਆ ਜਾਣ, ਚਾਹੇ ਸ਼ਹਿਰੀ ਆ ਜਾਣ, ਚਾਹੇ ਦੁਕਾਨਦਾਰ, ਚਾਹੇ ਰੀਸੇਲਰ, ਸਾਰਿਆਂ ਨੂੰ ਪਸੰਦੀਦਾ ਕੱਪੜਾ ਤੇ ਰੇਟ ਮਿੱਟੀ ਦੇ ਭਾਅ।
ਆਹ ਦੇਖੋ ਭਾਜੀ, ਪਿਓਰ ਗਲਾਸ ਦੇ ਸੂਟ, ਕੁਆਲਿਟੀਆਂ ਦੇਖੋ, ਡਿਜ਼ਾਈਨਿੰਗਾਂ ਦੇਖੋ, ਸੁਪਰ ਨਾਲ ਉੱਪਰ ਦੇ ਆਰਟੀਕਲ ਹੈ।
ਹਾਂਜੀ
ਚੀਜ਼ਾਂ ਇੱਕ ਤੋਂ ਇੱਕ ਰੋਜ਼ ਨਵੀਆਂ ਖੁੱਲਦੀਆਂ, ਰੇਟਾਂ ਦੇ ਦੇ ਰਹੇ ਆ ਭਾਜੀ ਵਿਦ ਵਰਕ 600
ਹਾਂਜੀ, ਇਹ ਵੀ 600 ਚ ਹਾਥੀਆਂ ਘੋੜਿਆਂ ਵਾਲੇ ਸੂਟ ਵਾਲੇ। ਕੱਪੜਾ ਕਿਹੜਾ ਇਹ?
ਭਾਜੀ, ਪਿਓਰ ਗਲਾਸ ਓਰੀਜਨਲ ਪੀਸ।
ਲਓ, ਪਿਓਰ ਗਲਾਸ ਦਾ ਕੱਪੜਾ ਦੇ ਰਹੇ ਨਾਲੇ ਸਾਨੂੰ।
ਆਹ ਦੇਖੋ ਭਾਜੀ, 22-2200 ਵਾਲੇ ਸੂਟ, ਵੱਡਾ ਫਾਇਦਾ ਭਾਜੀ, 22-2200 ਵਾਲੇ ਸੂਟ ਆ ਧਮਾਕੇਦਾਰ ਡਿਜ਼ਾਈਨਿੰਗ ਦੇ ਨਾਲ। ਆ ਦੇਖ ਲਓ ਪੀਸ, ਵੱਡਾ ਫਾਇਦਾ।
ਹਾਂਜੀ ਜੀ,
ਚੱਕੋ ਭਾਜੀ 800 ਰੁਪਈਏ।
800 ਰੁਪਏ।
ਰਿਕਾਰਡ ਤੋੜਤਾ ਰੇਟਾਂ ਦਾ, ਪਰ ਰਿਕਾਰਡ ਵੀ ਜਿਨ੍ਹਾਂ ਨੇ ਦਾਜਬਰੀ ਲਈ ਲੈਣਾ, ਵੱਡੇ ਫਾਇਦੇ ਆ। ਕੱਲਾ ਕੱਲਾ ਸੂਟ ਆਪਣੀ ਪਸੰਦ ਨਾਲ ਲੈ ਜਾਓ, 1 ਰੁਪਏ ਦਾ ਲੋਸ ਨਹੀਂ।
ਪਹਿਲੀ ਗੱਲ ਤਾਂ ਇਹ ਆ ਵੀ ਸਾਨੂੰ ਪੂਰੇ ਪੰਜਾਬ 'ਚ ਕਿਸੇ ਨੇ ਆਹ ਡਿਜ਼ਾਈਨ ਸੂਟਾਂ 'ਚ ਦੇਣੇ ਨਹੀਂ, ਕਿਉਂਕਿ ਇਹਨੇ ਆਉਂਦੇ ਨਹੀਂ ਕਿਸੇ ਕੋਲ, ਤੇ ਰੇਟ ਵੀ ਨਹੀਂ ਇਹ ਮਿਲਣੇ।
ਆਹ ਦੇਖੋ, ਆਹ ਦੇਖੋ ਪਿਓਰ ਔਰਗੈਂਜ਼ਾ ਦਾ ਸੂਟ ਭਾਜੀ, ਔਰਗੈਂਜ਼ਾ ਦਾ ਸੂਟ ਭਾਜੀ, ਆਹ ਦੇਖੋ 650 ਰੁਪਏ ਸੂਟ ਕਰਤਾ ਹੈ, ਫੁੱਲ ਹੈਵੀ ਹੈਂਡ ਵਰਕ ਦੇ ਨਾਲ।
ਰੇਟ ਬਾਬੇ ਦੀ ਹੱਟੀ ਤੋਂ ਮਿਲਣੇ ਆ ਵੀ ਚੀਕ ਔਰਗੈਂਜ਼ਾ ਵਿੱਚ ਵੀ।
ਔਰਗੈਂਜ਼ਾ 'ਚ ਹਰ ਤਰ੍ਹਾਂ ਦੀ ਵੈਰਾਈਟੀ ਬਾਬੇ ਦੀ ਹੱਟੀ ਤੇ ਅਵੇਲੇਬਲ ਹੈ। ਤੁਸੀਂ ਜਿੰਨਾ ਮਰਜ਼ੀ ਕੱਪੜਾ ਲਓ, ਠੀਕ ਹੈ, ਇੱਕ ਤੋਂ ਇੱਕ ਡਿਜ਼ਾਈਨ ਦੇ ਦਾਂਗੇ।
ਦੇਖੋ, ਪੂਰੀ ਵੀਡੀਓ ਦੇਖ ਲਓ, ਜਿਹੜਾ ਸੂਟ ਪਸੰਦ ਆ ਸਕਰੀਨਸ਼ਾਟ ਲੈ ਲਓ, ਤੁਸੀਂ ਆਨਲਾਈਨ ਆਪਣੇ ਘਰ ਮੰਗਾ ਸਕਦੇ ਆ। ਕੋਰੀਅਰ ਦੀ ਸਰਵਿਸ ਹੈਗੀ ਹੈ ਸਾਡੇ ਕੋਲ। ਸੋ
ਆਹ ਦੇਖੋ ਭਾਜੀ ਪੀਸ, ਕੰਮ ਦੇਖੋ ਕੀਤਾ ਹੋਇਆ, 22 22 25 2500 ਦੇ ਸੂਟ।
ਹਾਂਜੀ
ਇੱਕ ਇੱਕ ਸੂਟ ਨਾ ਭਾਜੀ ਮੈਂ ਕਹਿੰਦਾ ਜਗਮਗ ਜਗਮਗ ਕਰਦੇ ਪਏ ਆ ਪੀਸ। ਆ ਦੇਖ ਲਓ, ਪਿਓਰ ਓਰੀਜਨਲ ਹੈਵੀ ਕੁਆਲਿਟੀ ਦੇ ਨਾਲ ਹੈਂਡ ਵਰਕ ਕੀਤੇ ਹੋਏ ਸੂਟ।
ਹਾਂਜੀ ਹਾਂਜੀ,
7-700 ਰੁਪਏ ਕਰਤੇ ਭਾਜੀ, 7-700, ਇਹੀ 25-2500 ਹੈ ਬਾਜ਼ਾਰ।
7-700 ਰੁਪਏ 'ਚ ਇਹ।
ਬਿਲਕੁਲ ਭਾਜੀ, ਪੀਸ ਦੇਖੋ ਕਿਦਾਂ ਲੱਗ ਰਿਹਾ ਤੁਹਾਨੂੰ, ਚੀਜ਼ਾਂ ਦੇਖ ਲਓ ਬਣੀਆਂ ਹੋਈਆਂ, ਕੰਮ ਦੇਖੋ ਕੀਤਾ ਹੋਇਆ ਤੇ ਪੀਸ ਇੱਕ ਤੋਂ ਇੱਕ।
ਹਾਂਜੀ ਜੀ,
ਗੱਲ ਇੱਥੇ ਨਹੀਂ ਮੁੱਕਣੀ ਭਾਜੀ, ਚੀਜ਼ਾਂ ਤੁਹਾਨੂੰ ਹੋਰ ਵੀ ਦਿਖਾਉਣੇ ਆ, ਵੈਰਾਈਟੀਆਂ ਹੋਰ ਵੀ ਬੜੀਆਂ ਨੇ, ਪਰ ਤੁਹਾਨੂੰ ਦਿਖਾਣੇ ਇੱਕ ਇੱਕ ਆਰਟੀਕਲ ਦਾ ਇੱਕ ਇੱਕ ਡਿਜ਼ਾਈਨ।
ਹਾਂਜੀ
ਆਹ ਦੇਖੋ, ਆਹ ਲੋ ਪੀਸ, ਵੱਡਾ ਫਾਇਦਾ ਭਾਜੀ, 800 ਰੁਪਏ ਦਾ ਸੂਟ ਜੀ।
ਜੀ,
ਚੀਜ਼ਾਂ ਦੇਖ ਲਈਆਂ ਭਾਜੀ।
ਹਾਂਜੀ,
ਭਾਜੀ ਜਿਹੜੇ 12 12 15 15 ਹਜ਼ਾਰ ਦੇ ਸੂਟ ਨੇ ਨਾ ਸ਼ੋਰੂਮਾਂ 'ਚ,
ਮਤਲਬ ਬਾਬੇ ਦੇ ਹੱਟੀ ਤੇ 100 ਰੁਪਏ ਤੋਂ ਲੈ ਕੇ ਭਾਵੇਂ 20,000 ਤੱਕ ਦਾ ਸੂਟ ਲੈ ਲਓ।
ਮੈਂ ਕਿਹਾ ਭਾਜੀ ਪਰ ਹੋਲਸੇਲ ਰੇਟ ਮਿਲਣਾ, ਇਹੀ 12,000 ਦਾ, ਇਹੀ 10,500 ਦਾ।
ਹਾਂਜੀ ਹਾਂਜੀ
ਆ ਭਾਜੀ ਪੀਸ ਦੇਖ ਲਓ, ਕੰਮ ਦੇਖ ਲਓ ਕੀਤਾ ਹੋਇਆ, ਪੂਰੇ ਪੰਜਾਬ ਦਾ ਓਪਨ ਚੈਲੰਜ ਆ, ਪਿਓਰ ਹੈਵੀ ਹੈਂਡ ਵਰਕ ਕਲਕੱਤੇ ਦੇ ਸੂਟ।
ਜੀ,
ਆ ਲਓ 5500 ਰੁਪਏ ਸੂਟ ਦਾਂਗੇ ਭਾਜੀ।
ਹਾਂਜੀ, ਇਹ 5500 ਦਾ ਸੂਟ ਦੇ ਲੈਣਾ ਤੁਸੀਂ।
ਦੇਖ ਲਓ ਭਾਜੀ, ਤੁਹਾਡੇ ਸਾਹਮਣੇ ਰੱਖਦਾ।
ਆਹ ਦੇਖੋ, ਇਹ 12-12 ਹਜ਼ਾਰ ਰੁਪਏ ਜਿਹੜੇ ਕਹਿੰਦੇ ਸਾਨੂੰ ਹੈਵੀ ਪੀਸ ਚਾਹੀਦੇ ਆ, 12 12,000, 8500, 9500, ਵੱਖਰੇ ਵੱਖਰੇ ਰੇਟ। ਬਾਬੇ ਦੀ ਹੱਟੀ ਤੇ 5500 ਰੁਪਏ ਦਾ ਸੂਟ ਲੈ ਜਾਓ। ਇਹਦੇ ਵਿੱਚ ਡਿਜ਼ਾਈਨ ਬਹੁਤ ਆ।
ਆਹ ਦੇਖੋ ਭਾਜੀ, ਪਿਓਰ ਕਰੇਪ ਦੀ ਸਲਵਾਰ। ਆਹ ਦੇਖੋ ਭਾਜੀ, ਸੁਪਰ ਨਾਲੋਂ ਵੀ ਉੱਪਰ ਦੇ ਆਰਟੀਕਲ।
ਹਾਂਜੀ।
ਆ ਚੀਜ਼ਾਂ ਦੇਖੋ ਬਣੀਆਂ ਹੋਈਆਂ ਭਾਜੀ, ਪਿਓਰ ਓਰੀਜਨਲ।
ਹਾਂਜੀ।
ਡਿਜੀਟਲ ਦੇ ਉੱਪਰ ਹੈਂਡ ਵਰਕ ਦੇ ਕੰਮ, ਬਾਜੂ ਵਰਕ ਨਾਲ ਡਿਜ਼ਾਈਨਰ ਦੁਪੱਟੇ। 1800 ਦਾ ਦਊਂਗਾ, ਬਾਜ਼ਾਰ 'ਚ ਨਹੀਂ ਮਿਲਦਾ।
ਇਹ 1800 ਰੁਪਏ ਦੇ ਦੋਗੇ ਤੁਸੀਂ?
ਆਹ ਦੇਖ ਲਓ ਪੀਸ।
ਇਹ ਤਾਂ ਸਪੈਸ਼ਲ ਚੀਜ਼ਾਂ ਆ, ਨਵੀਆਂ ਨਵੀਆਂ।
ਆਹ ਦੇਖੋ ਭਾਜੀ, ਪਿਓਰ ਦੇ ਉੱਪਰ ਪਿਓਰ ਕਰੇਪ ਦੀ ਸਲਵਾਰ ਆਊਗੀ ਭਾਜੀ ਨਾਲ।
ਹਾਂਜੀ।
ਆਹ ਦੇਖੋ ਸ਼ਰਟ
ਜੀ। ਡਿਜ਼ਾਈਨ ਦੇਖੋ,
ਨਾਲ, ਦੇਖੋ ਡਿਜ਼ਾਈਨਰ ਦੁਪੱਟਾ। 1800 ਰੁਪਏ ਦਾ ਸੂਟ ਆ ਭਾਜੀ, ਜਿੱਥੇ ਮਰਜ਼ੀ ਤੁਸੀਂ ਟਰਾਈ ਕਰੋ।
ਕਲਰ ਵੀ ਇੰਗਲਿਸ਼
ਰੇਟਾਂ ਦਾ ਓਪਨ ਜਾਣਾ ਬਾਈ, ਗਲਾ ਨੇੜੇ ਕਰਕੇ ਦਿਖਾ ਦੇ ਜਰਾ।
ਜੀ। ਤੇ ਕੱਪੜਾ ਹੈ ਕਿਹੜਾ ਜੀ?
ਹਾਂਜੀ, ਪਿਓਰ ਕਰੇਬ ਭਾਜੀ, ਔਰਗੈਂਜ਼ਾ ਆਪਣਾ ਦੁਪੱਟਾ ਔਰਗੈਂਜ਼ਾ ਵਾਲਾ ਭਾਜੀ ਨਾਲ।
ਲਓ। ਹਾਂਜੀ, ਪਿਓਰ ਕਰੇਪ ਦੇ ਸੂਟ। ਆ ਦੇਖੋ ਡਿਜ਼ਾਈਨਰ ਚੀਜ਼ਾਂ, ਗਲੇ ਤੇ ਦੇਖੋ ਕਿੰਨਾ ਵਰਕ ਆ। 35 3500, 3-3 ਹਜ਼ਾਰ ਰੁਪਈਆ ਬਾਜ਼ਾਰ 'ਚ, ਬਾਬੇ ਦੀ ਹੱਟੀ ਤੇ 1800 ਰੁਪਏ 'ਚ ਲੈ ਜਾਓ ਤੁਸੀਂ,
ਆਹ ਦੇਖੋ ਪੀਸ ਭਾਜੀ, ਮੈਂ ਤੁਹਾਨੂੰ ਚੀਜ਼ਾਂ ਜਿਹੜੀਆਂ ਦਿਖਾ ਰਿਹਾ ਨਾ, ਪਿਓਰ ਹੈਵੀ designer ਪੀਸ।
ਉਹ ਵੀ ਸ਼ਿਮਰ ਦੇ ਉੱਤੇ।
ਹਾਂਜੀ, ਆਹ ਦੇਖੋ ਭਾਜੀ ਪੀਸ, ਕੰਮ ਦੇਖੋ ਕੀਤਾ ਹੋਇਆ।
ਹਾਂਜੀ।
ਇਹਨੂੰ ਕਹਿੰਦੇ ਭਾਜੀ ਦੁਪੱਟੇ। ਆਹ ਦੇਖੋ, ਆ ਸਾਈਜ਼ ਦੇਖੋ ਤੇ ਕੰਮ ਦੇਖੋ, ਨੇੜੇ ਕਰਕੇ ਦਿਖਾ ਫੋਰ ਸਾਈਡ।
ਹਾਂਜੀ, ਖੁੱਲੇ ਡੁੱਲੇ ਦੁਪੱਟੇ। ਹਾਂਜੀ।
ਭਾਜੀ 15,000 ਦਾ ਪੀਸ ਹੈ, ਇੱਥੇ 8500 ਆ।
ਇਹ 8500 ਰੁਪਏ ਦੇ ਲੈਣਾ।
ਆ ਤੁਹਾਡੇ ਸਾਹਮਣੇ ਪੀਸ ਰੱਖ ਰਿਹਾ ਮੈਂ ਇੱਕ ਤੋਂ ਇੱਕ।
8-8 ਹਜ਼ਾਰ ਰੁਪਈਆ, 9-9 ਹਜ਼ਾਰ ਰੁਪਈਆ ਇੱਕ ਸੂਟ ਪਿੱਛੇ ਘੱਟ ਆ। ਦੇਖੋ ਇੱਕ ਸੂਟ ਪਿੱਛੇ।
ਆਹ ਦੇਖੋ ਭਾਜੀ, ਮੈਂ ਚੈਲੰਜ ਕਰ ਰਿਹਾ, ਪੀਸ ਦੇਖੋ, ਲੁੱਕ ਦੇਖੋ, ਕੰਮ ਦੇਖੋ, ਪਿਓਰ ਓਰੀਜਨਲ ਹੈਵੀ ਪੀਸ।
ਹਾਂ ਹਾਂਜੀ।
ਆ ਲੋ ਭਾਜੀ 5500 ਰੁਪਏ ਦੇ ਵਿੱਚ, ਜਿੱਥੇ ਮਰਜ਼ੀ ਤੁਸੀਂ ਰੇਟ ਟਰਾਈ ਕਰਾ ਲਓ। ਮੈਂ ਜਿਹੜੇ ਸੌਦੇ ਖੋਲ ਰਿਹਾ ਨਾ ਭਾਜੀ, ਰੇਟਾਂ ਨੂੰ ਦੰਦਲ ਪਾਉਣ ਵਾਲੇ ਖੋਲ ਰਿਹਾ।
ਹਾਂਜੀ। ਹਾਂ।
ਰੇਟਾਂ ਨੂੰ ਦੰਦਲ ਪਊਗੀ, ਗਰੰਟੀ ਰਹਿ ਗਈ, ਕਿਉਂਕਿ ਇਦਾਂ ਦੇ ਪੀਸ, ਲਗਜ਼ਰੀ ਚੀਜ਼ਾਂ। ਆਹ ਦੇਖੋ ਪਿਓਰ ਕਰੇਪ ਦੀ ਸਲਵਾਰ ਵਰਕ।
ਹਾਂਜੀ।
ਆ ਲੋ ਭਾਜੀ ਸ਼ਰਟ, ਹੈਵੀ ਹੈਂਡ ਵਰਕ।
ਜੀ।
ਆ ਲੋ ਭਾਜੀ ਦੁਪੱਟਾ।
ਹਾਂਜੀ।
ਆ ਲੋ ਭਾਜੀ 2500 ਰੁਪਏ ਦਾ ਸੂਟ।
ਅੱਛਾ, ਇਹ 2500 ਦੇ ਦੇਣਾ।
ਭਾਜੀ ਮੈਂ ਇੱਕ ਇੱਕ ਪੀਸ ਤੁਹਾਨੂੰ ਸੈਂਪਲ ਦਿਖਾ ਰਿਹਾ ਵੀ ਆਪਣੇ ਕੋਲ ਗਲੀ 200 400 ਦੀ ਸੇਲ ਨਹੀਂ ਹੈਗੀ।
ਹਾਂ।
ਆਪਾਂ ਦਿਖਾਓ, ਡਿਜ਼ਾਈਨਿੰਗਾਂ ਦੇਖੋ, ਰੇਟਾਂ ਦੇ ਵੱਡੇ ਫਾਇਦੇ।
ਹਾਂਜੀ। ਜੀ।
ਆਹ ਦੇਖੋ ਦੁਪੱਟੇ ਭਾਜੀ, 2500 ਰੁਪਏ ਸੂਟ ਦਾਂਗੇ, ਜਿੱਥੇ ਮਰਜ਼ੀ ਰੇਟ ਟਰਾਈ ਕਰ ਲਓ।
ਸੋ ਜਿਹਨੇ ਹੈਵੀ ਦਾਜ ਵੀ ਬਣਾਉਣੀ ਆ, ਵਿਆਹ ਸ਼ਾਦੀ ਦੇਣ ਲੈਣ ਕਰਨਾ, ਦੇਖੋ ਪੂਰੇ ਜਲਵੇ ਹੈਵੀ ਪੀਸ। ਇਹਨਾਂ ਦੇ ਕੀ ਰੇਟ ਆ?
ਭਾਜੀ 2500 ਰੁਪਈਆ ਜੀ।
2500 ਰੁਪਏ ਚ।
ਆਹ ਦੇਖੋ ਪੀਸ ਬਣਿਆ ਹੋਇਆ, ਆਹ ਕੰਮ ਦੇਖੋ ਕੀਤਾ ਹੋਇਆ।
ਹਾਂਜੀ।
ਆਹ ਦੇਖੋ ਦੁਪੱਟਾ ਨਾਲ।
ਜੀ।
ਭਾਜੀ 8000 ਤੋਂ ਸੂਟ ਸਟਾਰਟ ਹੁੰਦਾ, ਆਹ ਲੋ ਚੱਕੋ 5300 ਰੁਪਏ ਚ। ਓਪਨ ਰੇਟ ਦਾ ਚੈਲੰਜ, ਓਪਨ ਧਮਾਕਾ ਬਈ, ਜਿਹਨੇ ਲੈਣਾ ਵੱਡਾ ਫਾਇਦਾ, ਆਉਣਾ ਪੈਣਾ ਬਾਬੇ ਦੀ ਹੱਟੀ ਤੇ। 200 ਰੁਪਏ ਸੂਟ ਸਟਾਰਟ ਹੈ। ਕੱਪੜਾ ਕਿਸ਼ਤਾਂ ਤੇ ਲੈ ਜਾਓ, ਵਿਆਹ ਸ਼ਾਦੀ ਲੈ ਜਾਓ, ਕੱਪੜਾ ਵੇਚਣ ਲਈ ਲੈ ਜਾਓ। ਜਿਨ੍ਹਾਂ ਨੇ ਵੇਚ ਲੈਣਾ ਵੱਡਾ ਫਾਇਦਾ, ਕੱਪੜਾ ਨਾ ਵਿਕਿਆ ਅਸੀਂ ਵਾਪਸੀ ਲੈਣੀ ਹੈ, ਤੁਹਾਨੂੰ ਘਾਟਾ ਕੋਈ ਨਹੀਂ। ਨੰਬਰ 98888-04723, ਬਾਬੇ ਦੀ ਹੱਟੀ, ਜਲੰਧਰ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ। ਸਤਿ ਸ੍ਰੀ ਅਕਾਲ ਜੀ।
ਸੋ ਨੰਬਰ ਸਕਰੀਨ ਤੇ, ਤੁਸੀਂ ਕੋਈ ਵੀ ਜਾਣਕਾਰੀ ਲੈਣੀ ਤਾਂ ਇਸ ਨੰਬਰ ਤੇ ਫੋਨ ਕਰ ਸਕਦੇ ਹੋ।